ਕਦੇ ਵੀ ਮੈਨੂੰ ਨਹੀਂ ਲੱਗਦਾ ਵੀ ਮੇਰੀ ਉਹਦੇ ਵਿੱਚ ਜਾਣਕਾਰੀ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਕੋਈ ਟੀਮ ਆਈ ਹੋਵੇ ਵੀ ਇਹ ਪਾਣੀ ਜਾਂਦਾ ਕਿੱਥੇ ਹੈ, ਕਿੱਥੇ ਰੁਕਦਾ ਇਹ, ਕਿੱਥੇ ਗਏ ਨੁਕਸਾਨ ਕਰਦਾ। ਕੋਈ ਸਰਕਾਰ ਇਹ ਵੱਲ ਕੋਈ ਧਿਆਨ ਨਹੀਂ ਦਿੰਦੀ, ਕਿਉਂਕਿ ਲਖਨੌਰ ਤੋਂ ਇਸ ਕਰਕੇ ਸਟਾਰਟ ਕਿਹਾ ਜਾ ਸਕਦਾ ਵੀ ਉੱਥੋਂ ਜਿਹੜੀਆਂ ਫੈਕਟਰੀਆਂ ਨੇ ਆ, ਸ਼ਹਿਰੀ ਹੈ, ਉੱਥੋਂ ਤੱਕ ਕੰਪਲੀਟ ਹੋ ਚੁੱਕੇ ਹੈ।
ਜਾਂ ਜਿਹੜੀਆਂ ਕਲੋਨੀਆਂ ਬਣੀਆਂ, ਹਾਂ।
ਹੁਣ ਤਾਂ ਕਰੀਬ ਕਰੀਬ ਲਾਂਡਰਾਂ ਤੱਕ ਹੀ ਹੋ ਚੁੱਕਿਆ ਹੈ।
ਤੇ ਲਖਨੌਰ ਤੋਂ ਹੋਰ ਕਿਹੜੇ ਕਿਹੜੇ ਪਿੰਡਾਂ ਤੱਕ ਇੱਥੇ ਪਹੁੰਚ?
ਲੈ ਆਪਣਾ ਲਾਂਡਰਾਂ ਤੋਂ ਭਾਗੋ ਮਾਜਰਾ, ਮੌਜਪੁਰ, ਭਾਰਤਪੁਰ, ਚੜਿਆਲਾ, ਅੱਗੇ ਪੱਤੜਾਂ ਨੂੰ ਹੋ ਕੇ ਇਹ ਜਿਹੜੀ ਆਪੇ ਜਾ ਕੇ ਫਿਰ ਬੀਰਾ ਮਾਜਰੀ, ਉੱਥੇ ਜਿਹੜੀ SYL ਨਹਿਰ ਹੈ ਉਹਦੇ ਵਿੱਚ ਇੱਕ ਪਾੜ ਪਿਆ ਹੋਇਆ ਹੈ ਬਰਸਾਤੀ ਪਾਣੀ ਦਾ।
ਹੂੰ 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 ਹੂੰ
ਸਭ ਤੋਂ ਵੱਡਾ ਕਾਰਨ ਉਹੀ ਹੈਗਾ ਪਾਣੀ ਪੋਲਿਊਟ ਕਰਨ ਦਾ, ਖਰਾਬ ਕਰਨ ਦਾ, ਕਿਉਂਕਿ ਉਹ SYL ਅਧੂਰੀ ਹੈ, ਕਿਉਂਕਿ ਉਹਦੇ ਵਿੱਚ ਉਹ ਉਹਦੀ ਪਟਾਈ ਹੈ ਜਿਹੜੀ ਉਹ ਕਾਫੀ ਡੂੰਘਾਈ ਨਾਲ ਕੀਤੀ ਹੋਈ ਹੈ।
ਹੂੰ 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 ਹੂੰ
ਉਹਨੂੰ ਹਲੇ ਤੱਕ ਉਹ ਜਦੋਂ ਇਹ ਨਹਿਰ ਬੰਦ ਹੋ ਗਈ ਸੀਗੀ ਤਾਂ ਉਹ ਹੇਠਾਂ ਤੋਂ ਪੱਕੀ ਨਹੀਂ ਹੋਈ ਸੀ।
ਹੂੰ
ਉਹ ਜਿਹੜਾ ਸਾਡਾ ਇੱਕ ਲੈਵਲ ਹੈ ਜਿਹੜਾ ਪਾਣੀ ਦਾ, ਉਹ 25-30 ਫੁੱਟ ਤੇ ਇੱਕ ਛੋਟਾ ਰੇਤੇ ਦੀ ਉਹ ਆਉਂਦੀ ਹੈ, ਉੱਥੇ ਹੀ ਜਾ ਕੇ ਇਹ ਪਾਣੀ ਹੈ ਜਿਹੜਾ ਬਹੁਤ ਮਾਤਰਾ ਦੇ ਵਿੱਚ ਧਰਤੀ ਦੇ ਉਹ ਹੋ ਰਿਹਾ ਹੈ।
ਹੂੰ ਹੂੰ।
ਤੇ ਅੱਗੇ ਰਾਜਪੁਰੇ ਜਾ ਕੇ ਇਹਦਾ ਬਹੁਤ ਅੱਗੇ ਮਤਲਬ ਕਾਫੀ ਦੂਰ ਤੱਕ ਮਾਰ ਕਰ ਰਿਹਾ।